ਸਤਿ ਸ਼੍ਰੀ ਅਕਾਲ ਜੀ। ਮੈਨੂੰ ਹਰ ਵਾਰ ਸਵਾਲ ਆਉਂਦਾ ਕਿ ਆਪਾਂ ਚੈਨਲ ਕਿਵੇਂ ਬਣਾ ਸਕਦੇ ਹਾਂ, ਇਹ ਤੇ ਕੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਯੂਟਿਊਬ ਦੇ ਵਿੱਚ ਪਹਿਲੀ ਗੱਲ ਤਾਂ ਤੁਹਾਡੀ ਆਈਡੀ ਹੋਵੇ, ਉਹਦੇ ਵਿੱਚ ਕੋਈ ਵੀਡੀਓ ਤੁਸੀਂ ਅਪਲੋਡ ਨਹੀਂ ਕੀਤੀ ਹੋਈ, ਜਾਂ ਫਿਰ ਤੁਸੀਂ ਨਵੀਂ ਆਈਡੀ ਬਣਾ ਲਓ, ਜਾਂ ਫਿਰ ਜਿਹੜੀ ਤੁਹਾਡੀ ਪੁਰਾਣੀ ਆਈਡੀ ਹੈ ਤੁਸੀਂ ਉਹ ਤੇ ਵੀ ਕੰਮ ਕਰ ਸਕਦੇ ਹੋ। ਬਸ ਧਿਆਨ ਰੱਖਿਓ ਕਿ ਤੁਸੀਂ ਪਹਿਲਾਂ ਤਾਂ ਨਹੀਂ ਕੋਈ ਵੀਡੀਓ ਪਾਈ, ਆਪਾਂ ਨਵੇਂ ਸਿਰੇ ਤੋਂ ਕੰਮ ਕਰਨਾ ਹੈ। ਠੀਕ ਹੈ, ਜਿਸ ਦਿਨ ਤੁਹਾਡੀ ਪਹਿਲੀ ਵੀਡੀਓ ਪਾਈ ਜਾਊਗੀ ਉਸ ਦਿਨ ਤੋਂ ਤੁਹਾਡਾ ਟਾਈਮ ਸ਼ੁਰੂ ਹੋ ਜਾਊਗਾ। ਜਿਵੇਂ ਕਿ ਤੁਸੀਂ ਆਹ ਵੀਡੀਓ 'ਚ ਦੇਖ ਸਕਦੇ ਹੋ ਚਾਰ ਸੌ ਚੁਰਾਸੀ ਸਬਸਕ੍ਰਾਈਬਰ ਨੇ। ਇਹ ਵਾਈ ਟੀ ਸਟੂਡੀਓ ਆ ਜੀ। ਯੂਟਿਊਬ ਤੋਂ ਬਾਅਦ ਵਾਈ ਟੀ ਸਟੂਡੀਓ ਜ਼ਰੂਰੀ ਹੁੰਦਾ, ਜਿਹਦੇ ਵਿੱਚ ਕਿ ਆਪਾਂ ਯੂਟਿਊਬ ਦੀ ਸਾਰੀ ਜਾਣਕਾਰੀ ਲੈਣੀ ਹੁੰਦੀ ਆ। ਤੇ ਜਿਹੜੇ ਸ਼ਾਰਟ ਵੀਡੀਓ ਨੇ, ਸ਼ਾਰਟ ਵੀਡੀਓ ਰਾਹੀਂ ਆਪਾਂ ਨੂੰ ਸਬਸਕ੍ਰਾਈਬਰ ਮਿਲਦੇ ਨੇ। ਔਰ ਇਦਾਂ ਹੀ ਆਪਾਂ ਬਲੌਗ ਹਫਤੇ 'ਚ ਇੱਕ ਵਾਰ ਜਾਂ ਡੇਲੀ ਅਪਲੋਡ ਕਰਾਂਗੇ, ਉਹਦੇ ਨਾਲ ਆਪਾਂ ਨੂੰ ਘੰਟੇ ਮਿਲਦੇ ਨੇ, ਜਾਂ ਲਾਈਵ ਤੁਸੀਂ ਉਸ ਹਿਸਾਬ ਨਾਲ ਆ ਸਕਦੇ ਹੋ, ਉਹਦੇ ਨਾਲ ਵੀ ਆਪਾਂ ਨੂੰ ਘੰਟੇ ਮਿਲਦੇ ਨੇ। ਤੇ ਇਹਦੇ ਵਿੱਚ ਪਹਿਲਾ ਲਾਈਵ ਤੁਸੀਂ ਸ਼ੁਰੂ ਕਰੋਗੇ, ਉਹਦੇ ਲਈ ਤੁਹਾਨੂੰ ਪੰਜਾਹ ਸਬਸਕ੍ਰਾਈਬਰ ਚਾਹੀਦੇ ਨੇ, ਉਸ ਤੋਂ ਬਾਅਦ ਹੀ ਤੁਹਾਡਾ ਲਾਈਵ ਸ਼ੁਰੂ ਹੋਣਾ। ਪਹਿਲੇ ਦਿਨ ਤੁਸੀਂ ਲਾਈਵ ਆ ਰਹੇ ਹੋ ਤਾਂ ਤੁਹਾਨੂੰ ਚੌਵੀ ਘੰਟੇ ਬਾਅਦ ਫਿਰ ਲਾਈਵ ਦੀ ਆਪਸ਼ਨ ਆਊਗੀ, ਤਾਂ ਚੌਵੀ ਘੰਟੇ ਬਾਅਦ ਤੁਹਾਡਾ ਲਾਈਵ ਦੁਬਾਰਾ ਚੱਲੂਗਾ। ਕਿਤੇ ਤੁਸੀਂ ਸੋਚੋ ਇੱਕ ਵਾਰ ਅਸੀਂ ਲਾਈਵ ਆ ਗਏ ਤਾਂ ਲਾਈਵ ਸ਼ੁਰੂ ਹੋ ਜਾਊ, ਕਮ ਸੇ ਕਮ ਚੌਵੀ ਘੰਟੇ ਬਾਅਦ ਲਾਈਵ ਚੱਲਦਾ। ਇਸ ਤਰ੍ਹਾਂ ਕਰਦੇ ਹੋ। ਜਿਹੜੀ ਅਗਲੀਆਂ ਆਪਸ਼ਨਾਂ ਨੇ, ਇਹ ਹੈਗਾ ਜੀ ਡੈਸ਼ਬੋਰਡ, ਉਹ ਤੁਹਾਡੇ ਸਾਹਮਣੇ ਆ ਫਰੰਟ ਪੇਜ, ਇਹ ਤੇ ਤੁਹਾਡੀ ਸਾਰੀ ਡਿਟੇਲ ਹੈ। ਆ ਜਿਵੇਂ ਅੱਜ ਸ਼ਾਰਟ ਅਪਲੋਡ ਕੀਤਾ ਸੀ, ਆ ਜਿਵੇਂ ਲਾਈਵ ਦਸ ਘੰਟੇ ਪਹਿਲਾਂ ਹੋਇਆ ਸੀ, ਸਬਸਕ੍ਰਾਈਬਰ ਤੁਹਾਡੇ ਵਿਊ ਹੁਣ ਤੱਕ ਟੋਟਲ ਕਿੰਨੇ ਆਏ ਨੇ, ਕਿੰਨਾ ਤੁਹਾਨੂੰ ਘੰਟੇ ਮਿਲੇ ਨੇ। ਇਹ ਤਾਂ ਹੁੰਦਾ ਜੀ ਥੋੜੇ ਦਿਨ ਬਾਅਦ ਅਪਡੇਟ ਹੋਣਾ, ਅਠਾਈ ਦਿਨ ਤੱਕ ਦਾ ਹੀ ਹੁੰਦਾ ਇੱਥੇ। ਤੇ ਇਹ ਅਪਡੇਟ ਹੋ ਕੇ ਜਾਂਦਾ ਹੁੰਦਾ ਇੱਥੇ ਅਰਨ 'ਚ। ਅਰਨ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲੂ। ਆਹ ਦੇਖੋ ਜੀ, ਅਰਨ ਦੇ ਵਿੱਚ ਆ ਗਏ। ਜਿਹੜੀਆਂ ਮੈਂਬਰਸ਼ਿਪ ਆ, ਸੁਪਰ ਚੈਟ ਆ ਜਾਂ ਸ਼ਾਪਿੰਗ ਆ, ਇਹ ਹਜੇ ਨਹੀਂ ਖੁੱਲਣੀਆਂ ਆਪਸ਼ਨਾਂ। ਜਦੋਂ ਤੁਹਾਡੇ ਚਾਰ ਹਜ਼ਾਰ ਘੰਟਾ ਪੂਰਾ ਹੋ ਗਿਆ ਉਦੋਂ ਖੁੱਲਣਗੀਆਂ ਆਪਸ਼ਨਾਂ। ਹਜੇ ਇਹਨਾਂ ਆਪਸ਼ਨਾਂ ਤੇ ਆਪਣੇ ਕੁਝ ਨਹੀਂ ਕਰਨਾ। ਤੇ ਉਦਾਂ ਹੀ ਜਿਹੜਾ ਵਾਈ ਟੀ ਸਟੂਡੀਓ ਆ, ਦੇਖੋ ਇਹ ਤੇ ਤਰੀਕ ਅਠਾਈ ਨਵੰਬਰ ਹੈ, ਇਹ ਪੰਜ ਦਿਨ ਲੇਟ ਚੱਲਦਾ ਹੁੰਦਾ ਨਾਰਮਲ ਤਰੀਕਾਂ ਦੇ ਨਾਲ। ਇਸ ਕਰਕੇ ਦੇਖੋ ਜੀ, ਆ ਇਹਦੀ ਪਹਿਲੀ ਲਾਈਨ ਸਟੈਪ ਕੰਪਲੀਟ ਹੋ ਜਾਣਾ ਪੰਜ ਸੌ ਸਬਸਕ੍ਰਾਈਬਰ ਦਾ। ਉਸ ਤੋਂ ਬਾਅਦ ਤਿੰਨ ਵੀਡੀਓ, ਤਿੰਨ ਵੀਡੀਓ ਤਾਂ ਕਾਫੀ ਟਾਈਮ ਪਹਿਲਾਂ ਕੰਪਲੀਟ ਹੋ ਚੁੱਕੀਆਂ ਨੇ। ਇਸ ਤੋਂ ਬਾਅਦ ਵਾਚ ਟਾਈਮ ਆ ਦੇਖੋ ਤਿੰਨ ਹਜ਼ਾਰ ਤੇ ਹਾਫ ਮੋਨੋਟਾਈਜ਼ ਹੁੰਦਾ, ਤਾਂ ਹਜੇ ਵਾਚ ਟਾਈਮ ਘੱਟ ਆ, ਤਿੰਨ ਸੌ ਅਠੱਤੀ ਉਹ ਆ। ਤੇ ਅਗਰ ਦੂਸਰੀ ਆਪਸ਼ਨ ਹੈਗੀ ਤੀਹ ਲੱਖ ਤੁਹਾਡੇ ਸ਼ਾਰਟ ਵੀਡੀਓ ਤੇ ਵਿਊ, ਅਗਰ ਤੁਹਾਡੀ ਕੋਈ ਵੀ ਸ਼ਾਰਟ ਵੀਡੀਓ ਟੋਟਲ ਵੀਡੀਓ ਤੀਹ ਲੱਖ ਤੱਕ ਚੱਲਦੀਆਂ ਨੇ ਸ਼ਾਰਟ ਵੀਡੀਓ ਕੁੱਲ ਮਿਲਾ ਕੇ, ਤਾਂ ਤੁਸੀਂ ਉਹਦੇ ਰਾਹੀਂ ਵੀ ਇਹ ਮੋਨੋਟਾਈਜ਼ ਕਰਾ ਸਕਦੇ ਹੋ ਜਾਂ ਘੰਟਿਆਂ ਰਾਹੀਂ। ਇਹ ਤਾਂ ਹਾਫ ਮੋਨੋ ਵਾਲੇ ਘੰਟੇ ਨੇ। ਇਸ ਤੋਂ ਅੱਗੇ ਜਾਵਾਂਗੇ, ਉਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਜਿਹੜੀ ਆਹ ਹੈ ad, watch page ad, short page ad, ਇਹ ਵੀ ਮੋਨੋਟਾਈਜ਼ ਟਾਈਮ ਆਪਸ਼ਨਾਂ ਔਨ ਹੋਣਗੀਆਂ, ਇਹ ਹਜੇ ਔਨ ਨਹੀਂ ਹੋਣੀਆਂ, ਇਸ ਕਰਕੇ ਇਹਨਾਂ ਨਾਲ ਕੋਈ ਛੇੜਛਾੜ ਨਹੀਂ। ਅੱਗੇ ਵਧਦੇ ਹੋਏ ਆਹ ਦੇਖੋ, ਆਹ ਸੀ ਅਸਲੀ ਅਸਲੀ ਡਿਟੇਲ ਇਹ ਆ ਫੁੱਲ ਮੋਨੋਟਾਈਜ਼।
ਇਹ ਸਬਸਕ੍ਰਾਈਬਰ ਆਪਣੇ ਇੱਕ ਹਜ਼ਾਰ ਕਰਨੇ ਹੁੰਦੇ ਆ ਜੀ ਫੁੱਲ ਮੋਨੋਟਾਈਜੇਸ਼ਨ ਲਈ। ਇੱਕ ਹਜ਼ਾਰ ਸਬਸਕ੍ਰਾਈਬਰ ਦੀ ਤਾਂ ਕੋਈ ਪਰੇਸ਼ਾਨੀ ਨਹੀਂ। ਤੁਸੀਂ ਡੇਲੀ ਬੇਸ ਤੇ ਸ਼ਾਰਟ ਵੀਡੀਓ ਪਾਓ, ਇੱਕ ਪਾਓ, ਦੋ ਪਾਓ, ਤਿੰਨ ਪਾਓ ਸ਼ਾਰਟ ਵੀਡੀਓ, ਤੁਹਾਡੀ ਹਿੰਮਤ ਆ। ਨਹੀਂ ਡੇਲੀ ਇੱਕ ਸ਼ਾਰਟ ਵੀਡੀਓ ਪਾਉਣੀ ਹੈ, ਇੱਕ ਵੀਡੀਓ ਜਾਂ ਇੱਕ ਲਾਈਵ। ਇਸ ਤੋਂ ਬਾਅਦ ਆਹ ਘੰਟੇ ਨੇ ਜੀ, ਚਾਰ ਹਜ਼ਾਰ ਘੰਟਾ ਆਪਾਂ ਨੇ ਪੂਰਾ ਕਰਨਾ ਤੇ ਜਾਂ ਸੌ ਲੱਖ ਸ਼ਾਰਟ ਵਿਊ ਚਾਹੀਦੇ ਨੇ, ਇਹ ਫਿਰ ਫੁੱਲ ਮੋਨੋਟਾਈਜ਼ ਹੋਊਗਾ। ਮੇਨ ਆਪਾਂ ਇਹ ਸਟੈਪ ਫੋਲੋ ਕਰਨਾ। ਇਹ ਤੁਹਾਡੇ ਕੋਲ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ, ਮਤਲਬ ਇੱਕ ਸਾਲ ਦਾ ਸਮੇਂ ਹੁੰਦਾ। ਉਹਦੇ ਵਿੱਚ ਵਿੱਚ ਤੁਸੀਂ ਆਪਣੇ ਘੰਟਿਆਂ ਵੱਲ ਧਿਆਨ ਦੇਣਾ। ਸਬਸਕ੍ਰਾਈਬਰ ਪੂਰੇ ਹੋ ਜਾਣਗੇ, ਪਹਿਲਾਂ ਪੰਜਾਹ ਪੰਜਾਹ ਸਬਸਕ੍ਰਾਈਬਰ ਤੱਕ ਧਿਆਨ ਦਿਓ। ਉਸ ਤੋਂ ਬਾਅਦ ਤੁਸੀਂ ਲਾਈਵ ਆਣਾ ਡੇਲੀ ਸ਼ੁਰੂ ਕਰ ਦਿਓ ਨਾ ਬਿਨ ਨਾਗਾ, ਕਿਉਂਕਿ ਘੰਟੇ ਪੂਰੇ ਕਰਨ ਨੂੰ ਟਾਈਮ ਲੱਗ ਜਾਂਦਾ। ਤਾਂ ਬਿਨ ਨਾਗਾ ਡੇਲੀ ਲਾਈਵ ਆਓ, ਇੱਕ ਘੰਟਾ ਲਾਈਵ ਜ਼ਰੂਰ ਆਓ ਤੇ ਡੇਲੀ ਸ਼ਾਰਟ ਵੀਡੀਓ ਅਪਲੋਡ ਕਰੋ। ਬਲੌਗ ਤੁਹਾਡੇ ਤੋਂ ਬਣਦਾ, ਬਲੌਗ ਬਣਾਓ। ਪਰ ਇੱਕ ਗੱਲ ਸੋਚ ਲਿਓ ਚੈਨਲ ਬਣਾਉਣ ਤੋਂ ਪਹਿਲਾਂ ਕਿ ਤੁਸੀਂ ਚੈਨਲ ਤੇ ਕੰਟੈਂਟ ਕੀ ਰੱਖਣਾ, ਤੁਸੀਂ ਕਿਸ ਵਿਸ਼ੇ ਤੇ ਚੈਨਲ ਬਣਾਉਣਾ। ਤੁਸੀਂ ਕੋਈ ਨੌਲੇਜ ਦੀ ਗੱਲ, ਫਨੀ ਗੱਲ, ਜਾਂ ਕੋਈ ਗੁਰਬਾਣੀ ਦਾ ਚੈਨਲ ਬਣਾਉਣਾ, ਜਾਂ ਸਿਲਾਈ ਕਢਾਈ ਦਾ, ਜਾਂ ਕੁਕਿੰਗ ਦਾ। ਪਹਿਲਾਂ ਇੱਕ ਚੀਜ਼ ਸੋਚ ਲਿਓ, ਫਿਰ ਚੈਨਲ ਬਣਾਇਓ। ਕਈ ਵਾਰ ਆਪਾਂ ਕਈ ਕੰਟੈਂਟ ਪਾਈ ਜਾਂਦੇ ਆ ਪਾਈ ਜਾਂਦੇ, ਮਿਕਸ ਹੋ ਜਾਂਦਾ, ਫਿਰ ਆਪਣਾ ਚੈਨਲ ਦਾ ਕੁਛ ਨਹੀਂ ਚੱਲਦਾ, ਹਿਸਾਬ ਕਿਤਾਬ ਹੀ ਖਰਾਬ ਹੋ ਜਾਂਦਾ। ਇਸ ਕਰਕੇ ਤੁਸੀਂ ਇਹ ਗੱਲਾਂ ਦਾ ਧਿਆਨ ਰੱਖਣਾ। ਤੇ ਹੁਣ ਆਪਾਂ ਵਾਪਸ ਡੈਸ਼ਬੋਰਡ ਤੇ ਆ ਗਏ। ਇੱਧਰ ਦੇਖੋ ਜੀ, ਇੱਧਰ ਤੁਹਾਨੂੰ ਆ ਕੰਟੈਂਟ ਹੈ ਨਾ, ਇਹ ਕੰਟੈਂਟ ਦੇ ਵਿੱਚ ਤੁਹਾਨੂੰ ਸਾਰਾ ਕੁਝ ਸ਼ੋ ਹੋ ਜਾਊਗਾ। ਜਿਵੇਂ ਕਿ ਆ ਬਲੌਗ ਆ ਤੇ ਆ ਸ਼ਾਰਟ ਵੀਡੀਓ ਪਈਆਂ ਨੇ ਸ਼ਾਰਟਸ ਦੇ ਵਿੱਚ, ਐਦਾਂ ਕਰੋਗੇ ਇੱਧਰ ਲਾਈਵ ਪਏ ਨੇ। ਇਸੇ ਤਰ੍ਹਾਂ ਇਹ ਸਾਰਾ ਕੁਝ ਇੱਧਰ ਸ਼ੋ ਹੋਊਗਾ। ਤੇ ਇਸੇ ਤਰ੍ਹਾਂ ਕਰਦੇ ਹੋਏ ਐਨਾਲਾਈਜ਼ ਦੇ ਵਿੱਚ ਤਾਂ ਤੁਹਾਡੇ ਡੇਲੀ ਦਾ ਅਪਡੇਟ ਆ ਦੇਖੋ, ਇਹਨਾਂ ਦਾ ਇਹ ਹਿਸਾਬ ਨਾਲ ਚੈਨਲ ਵਧੀਆ ਚੱਲਦਾ। ਦੇਖੋ ਆ ਗ੍ਰੀਨ ਲਾਈਟਾਂ ਨੇ ਸਾਰੀਆਂ ਅਪ ਜਾ ਰਹੀਆਂ ਨੇ, ਇਹਦਾ ਮਤਲਬ ਹੈ ਕਿ ਇਹ ਚੈਨਲ ਤੇ ਬਹੁਤ ਵਧੀਆ ਰੀਚ ਆ। ਤੇ ਇਸੇ ਤਰ੍ਹਾਂ ਕਰਦੇ ਹੋਏ ਇਹ ਸਾਰੀਆਂ ਚੀਜ਼ਾਂ ਇਹ ਤੇ ਚੱਲ ਰਹੀਆਂ ਨੇ। ਉਸ ਤੋਂ ਬਾਅਦ ਇਹਦੇ ਵਿੱਚ ਤੁਹਾਨੂੰ ਕਮੈਂਟ ਸ਼ੋ ਹੋਣਗੇ ਕਮਿਊਨਿਟੀ ਦੇ ਵਿੱਚ। ਆਹ ਦੇਖੋ, ਜਿਵੇਂ ਕਿ ਆ ਸਾਰਿਆਂ ਨੂੰ ਇੱਥੋਂ ਲਾਈਕ ਕੀਤਾ ਹੋਇਆ ਨਾ, ਇਹ ਸਾਰੇ ਕਮੈਂਟ ਆਪਾਂ ਨੂੰ ਰਿਸੀਵ ਹੋ ਚੁੱਕੇ ਨੇ। ਇੱਥੋਂ ਆਪਾਂ ਇਹਨੂੰ ਟੱਚ ਕਰਾਂਗੇ, ਇਹਨੇ ਉੱਡ ਜਾਣਾ ਕਮੈਂਟ ਨੇ। ਤਾਂ ਇਸ ਤਰ੍ਹਾਂ ਆਪਾਂ ਨੂੰ ਕਮੈਂਟ ਰਿਸੀਵ ਹੋਏ ਪਏ ਨੇ। ਬਾਕੀ ਇਹ ਪਹਿਲਾ ਸਟੈਪ ਸੀ ਕਿ ਤੁਸੀਂ ਪੰਜਾਹ ਸਬਸਕ੍ਰਾਈਬਰ ਤੋਂ ਬਾਅਦ ਲਾਈਵ ਸ਼ੁਰੂ ਕਰ ਦਿਓ, ਸ਼ਾਰਟ ਵੀਡੀਓ ਸ਼ੁਰੂ ਕਰ ਦਿਓ। ਤੇ ਉਸ ਤੋਂ ਬਾਅਦ ਜਿੱਦਾਂ ਹੀ ਤੁਹਾਡੀ ਆਹ ਲਾਈਨ ਪੂਰੀ ਹੋ ਜੂਗੀ, ਇੱਕ ਹਜ਼ਾਰ ਸਬਸਕ੍ਰਾਈਬਰ, ਚਾਰ ਹਜ਼ਾਰ ਘੰਟਾ, ਇਹਨੂੰ ਪੂਰੇ ਪੂਰੇ ਕਰਦੇ ਕਰਦੇ ਤੁਹਾਨੂੰ ਛੇ ਮਹੀਨੇ ਲੱਗ ਜਾਣੇ ਆ। ਅਗਰ ਮਾਲਕ ਦੀ ਕਿਰਪਾ ਲਈ ਤੁਸੀਂ ਵਾਇਰਲ ਵਾਇਰਲ ਵੀ ਹੋ ਸਕਦੇ ਹੋ। ਤੁਹਾਡਾ ਲਾਈਵ ਵਾਇਰਲ ਹੋ ਗਿਆ ਤਾਂ ਘੰਟੇ ਮਿੰਟੋ ਮਿੰਟ ਪੂਰੇ ਹੋ ਜਾਣਗੇ। ਅਗਰ ਕੋਈ ਤੁਹਾਡਾ ਬਲੌਗ ਵਾਇਰਲ ਹੋ ਗਿਆ ਤਾਂ ਵੀ ਤੁਹਾਡੇ ਮਿੰਟੋ ਮਿੰਟ ਤੁਹਾਡੇ ਘੰਟੇ ਪੂਰੇ ਹੋ ਜਾਣਗੇ। ਇਸ ਲਈ ਘਬਰਾਉਣਾ ਨਹੀਂ, ਤੁਸੀਂ ਤੁਸੀਂ ਨਾ ਛੇ ਮਹੀਨੇ ਡਟ ਕੇ ਕੋਸ਼ਿਸ਼ ਕਰਦੇ ਰਹਿਣਾ।
ਤੇ ਇਸ ਤਰ੍ਹਾਂ ਕਰਦੇ ਹੋਏ ਤੁਸੀਂ ਛੇ ਮਹੀਨੇ ਕੋਸ਼ਿਸ਼ ਕਰੋਗੇ ਤਾਂ ਬਹੁਤ ਜਲਦੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ। ਇਹ ਕੋਈ ਛੋਟੀ ਜਿਹੀ ਜਾਣਕਾਰੀ ਸੀ। ਇਸ ਤਰ੍ਹਾਂ ਕਰਕੇ ਤੁਸੀਂ ਆਪਣਾ ਪਹਿਲਾ ਸਟੈਪ ਸਬਸਕ੍ਰਾਈਬਰਾਂ ਵੱਲ ਪੰਜਾਹ ਤੱਕ ਧਿਆਨ ਰੱਖ ਕੇ ਆਪਣੇ ਘੰਟੇ ਪੂਰੇ ਕਰਨੇ ਨੇ। ਜਿੱਦਾਂ ਹੀ ਚੈਨਲ ਮੋਨੋਟਾਈਜ਼ ਹੋਊਗਾ, ਉਹ ਤੋਂ ਬਾਅਦ ਤੁਹਾਡੀ ਤੁਹਾਡੇ ਨਾਲ ਮੈਂ ਅਗਲੀਆਂ ਆਪਸ਼ਨਾਂ ਸ਼ੇਅਰ ਕਰੂੰਗੀ। ਔਰ ਧਿਆਨ ਰੱਖਿਓ ਕਿ Y T studio ਆ ਜਿਹੜਾ ਪੰਜ ਦਿਨ ਲੇਟ ਅਪਡੇਟ ਹੁੰਦਾ। ਅੱਜ ਇਹ ਅਠਾਈ ਨਵੰਬਰ ਨੂੰ, ਇਹ ਤੇ ਅਠਾਈ ਨਵੰਬਰ ਦਿਖਾ ਰਿਹਾ, ਜਦ ਕਿ ਦਸੰਬਰ ਸ਼ੁਰੂ ਹੋ ਚੁੱਕੀ ਆ। ਇਸ ਤਰ੍ਹਾਂ ਕਰਦੇ ਹੋਏ ਇਹਦੇ ਵਿੱਚ ਬਾਕੀ ਹੋਰ ਕਿਹੜੀਆਂ ਸੈਟਿੰਗਾਂ ਹੋਣਗੀਆਂ ਇਹ ਵਾਲੀਆਂ, ਇਹ ਜਦੋਂ ਚੈਨਲ ਮੋਨੋਟਾਈਜ਼ ਹੋ ਗਿਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਦ ਤੱਕ ਲਈ ਤੁਸੀਂ ਆਪਣੇ ਚੈਨਲ ਬਣਾਓ, ਵਧੀਆ ਜਿਹਾ ਕੰਟੈਂਟ ਲੈ ਕੇ ਆਓ, ਉਹ ਤੇ ਟੈਗ ਤੇ ਹੈਸ਼ਟੈਗ ਜ਼ਰੂਰ ਲਗਾਇਓ, ਕਿਉਂਕਿ ਟੈਗ ਔਰ ਹੈਸ਼ਟੈਗ ਲਗਾਉਣੇ ਜ਼ਰੂਰੀ ਨੇ। ਜੇ ਤੁਸੀਂ ਗੁਰਬਾਣੀ ਜਾਂ ਪੰਜਾਬੀ ਗਾਣਿਆਂ ਗੁਰਬਾਣੀ ਲਗਾ ਰਹੇ ਹੋ ਤਾਂ ਗੁਰਬਾਣੀ ਦੇ ਟੈਗ ਲੱਗਣਗੇ, ਅਗਰ ਪੰਜਾਬੀ Song ਲਗਾ ਰਹੇ ਹੋ ਪੰਜਾਬੀ Song ਦੇ ਟੈਗ ਲੱਗਣਗੇ। ਉਹ ਉਹ ਟੈਗ ਦਾ ਮਤਲਬ ਹੁੰਦਾ ਕਿ ਤੁਸੀਂ ਕਿਹੜੀ ਚੀਜ਼ ਯੂਟਿਊਬ ਤੇ ਆਪਾਂ ਲੱਭਦੇ ਹਾਂ। ਜਿਵੇਂ ਕਈ ਵਾਰ ਆਪਾਂ ਪੰਜਾਬੀ ਗਾਣਾ ਸੁਣਨਾ ਤਾਂ ਪੰਜਾਬੀ Song ਭਰਦੇ ਹਾਂ, ਉਸੇ ਤਰ੍ਹਾਂ ਉਹਨੂੰ ਟੈਗ ਕਹਿੰਦੇ ਨੇ। ਤਾਂ ਤੁਸੀਂ ਸੋਚ ਲਿਓ ਕਿ ਤੁਸੀਂ ਕੀ ਕੰਟੈਂਟ ਰੱਖਣਾ। ਤੇ ਇਸੀ ਦੇ ਨਾਲ ਚੈਨਲ ਮੋਨੋਟਾਈਜ਼ ਤੋਂ ਬਾਅਦ ਕੀ ਕਰਨਾ, ਉਹ ਤੁਹਾਡੇ ਨਾਲ ਅਗਲੀ ਵੀਡੀਓ 'ਚ ਸਾਂਝਾ ਕਰਾਂਗੇ। ਕਿਸੇ ਦੂਸਰੇ ਚੈਨਲ ਦੀ ਵੀਡੀਓ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ, ਕਿਉਂਕਿ ਇੱਕ ਚੈਨਲ ਹੈ ਆਪਣਾ, ਉਹ ਮੋਨੋਟਾਈਜ਼ ਹੋਣ ਵਾਲਾ। ਉਹਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, share ਕਰਨਾ ਨਾ ਭੁੱਲਿਓ। ਧੰਨਵਾਦ ਜੀ।